ਜ਼ਿਲ੍ਹਾ ਮੋਹਾਲੀ ਦੇ ਮੁਖੀ ਸਰਦਾਰ ਨਵਜੋਤ ਸਿੰਘ ਮਾਨ ਜੀ ਵੱਲੋਂ ਜ਼ਿਲ੍ਹਾ ਮੋਹਾਲੀ ਅੰਦਰ ਹੋ ਰਹੇ ਕ੍ਰਾਈਮ, ਜਿਹੜੇ ਟਰੈਵਲ ਏਜੰਟ, ਸੱਟੇਬਾਜ਼ ਜਾਂ ਸ਼ਰਾਬ ਹੈ, ਉਹਦੇ ਸੰਬੰਧੀ ਸਪੈਸ਼ਲ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ। ਇਸੇ ਕੜੀ ਤਹਿਤ ਐਸਪੀ ਦਿਹਾਤੀ ਸਾਹਿਬ ਮਨਪ੍ਰੀਤ ਸਿੰਘ ਥਿੰਦ, ਡੀਐਸਪੀ ਨਵਜੋਤ ਸਿੰਘ ਦੀ ਅਗਵਾਈ ਹੇਠ ਕੱਲ੍ਹ ਸਾਡੀ ਜ਼ੀਰਕਪੁਰ ਦੀ ਪੁਲਿਸ ਪਾਰਟੀ ਨੇ ਅਲੱਗ-ਅਲੱਗ ਜਗ੍ਹਾ ਤੋਂ 6 ਵਿਅਕਤੀਆਂ ਨੂੰ ਅਸੀਂ ਅਰੈਸਟ ਕੀਤਾ। ਜ਼ੀਰਕਪੁਰ ਵੀਆਈਪੀ ਰੋਡ ਤੇ ਇੱਕ ਟ੍ਰਿਪਲ ਸੀ ਨਾਂ ਦੀ ਮਾਰਕੀਟ ਹੈਗੀ ਆ, ਜਿਸ ਵਿੱਚ ਤਿੰਨ ਜਗ੍ਹਾ ਤੇ ਅਲੱਗ-ਅਲੱਗ ਟਰੈਵਲ ਏਜੰਟ ਜਿਹੜੇ ਆ, ਜਿਨ੍ਹਾਂ ਨੇ ਆਪਣੇ ਬਾਹਰ ਕੋਈ ਡਿਸਪਲੇ ਬੋਰਡ ਨਹੀਂ ਲਾਇਆ, ਇਹ ਆਪਣੇ ਮੋਬਾਈਲ ਦੇ ਜ਼ਰੀਏ ਲੋਕਾਂ ਨੂੰ, ਜਿਹੜੇ ਗਰੀਬ ਨੌਜਵਾਨ ਹੈਗੇ ਆ ਵਿਦੇਸ਼ ਜਾਣ ਦੇ ਚਾਹਵਾਨ, ਉਹਨਾਂ ਨਾਲ ਟੈਲੀਫੋਨ ਤੇ ਕੰਟੈਕਟ ਕਰਕੇ ਟੈਲੀਫੋਨ ਤੇ ਹੀ ਆਪਣਾ ਉਹਨਾਂ ਨੂੰ ਡਾਕੂਮੈਂਟ ਮੰਗਾ ਕੇ ਉਹਨਾਂ ਨੂੰ ਵੀਜ਼ਾ ਲਾਉਣ ਦਾ ਭਰੋਸਾ ਦੇ ਕੇ ਤੇ ਬਹੁਤ ਸਾਰੀਆਂ ਵੱਡੀ ਅਮਾਉਂਟ ਜਿਹੜੀ ਹੈ ਠੱਗੀ ਮਾਰਦੇ ਆ। ਇਹਦੇ ਤਹਿਤ ਤਿੰਨ ਮੁਕੱਦਮੇ ਦਰਜ ਕੀਤੇ ਗਏ, 571, 572 ਤੇ 73। ਇਹਦੇ ਤਹਿਤ ਜਿਹੜੇ ਤਿੰਨ ਦੋਸ਼ੀ ਆ, ਨੀਰਜ ਕੁਮਾਰ ਉਰਫ ਨੁੱਜ, ਜੋ ਸਵਿਤਰੀ ਇਨਕਲੇਵ 'ਚ ਰਹਿੰਦਾ, ਉਹਨੂੰ ਗ੍ਰਿਫਤਾਰ ਕੀਤਾ। ਇਹਦੇ ਨਾਲ ਹੀ ਇੱਕ ਦੂਸਰੀ ਦੁਕਾਨ ਤੇ ਜਿਹੜਾ ਖੋਲ੍ਹੀ ਸੀ, ਚੰਦਰ ਨਾਗਪਾਲ ਪੁੱਤਰ ਸੁਰੇਸ਼ ਨਾਗਪਾਲ, ਇਹ ਏਕੇ ਹੋਮ 'ਚ ਰਹਿੰਦਾ ਸੀਗਾ। ਇੱਕ ਤੀਸਰਾ ਹੈ ਸੰਜੇ ਕੁਮਾਰ, ਸੰਜੇ ਭੁੱਲਰ ਉਰਫ ਰਿੰਕੂ, ਜੋ ਸ਼ਾਂਤੀ ਕੁੰਜ 'ਚ ਰਹਿੰਦਾ। ਇਹ ਤਿੰਨ ਵਿਅਕਤੀਆਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਗ੍ਰਿਫਤ ਕਰਕੇ ਤਿੰਨ ਮੁਕੱਦਮੇ ਦਰਜ ਕੀਤੇ ਗਏ। ਇਹਨਾਂ ਦੋਸ਼ੀਆਂ ਨੇ ਕਾਫੀ ਅਣਜਾਣ ਭੋਲੇ ਭਾਲੇ ਸਟੂਡੈਂਟ ਨੂੰ ਠੱਗਿਆ ਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਹੈ। ਔਰ ਇਸੇ ਤਰ੍ਹਾਂ ਦੋ ਸੱਟੇਬਾਜ਼ ਜਿਹੜੇ ਵੀਆਈਪੀ ਰੋਡ ਤੇ ਇਹਨਾਂ ਨੇ ਇੱਕ ਫਲੈਟ ਲੈ ਕੇ ਸੱਟੇ ਦਾ ਕੰਮ ਕਰ ਰਹੇ ਸੀ ਮੈਚ ਤੇ, ਤੇ ਉਹਦੇ ਦੋ ਨੂੰ ਗ੍ਰਿਫਤਾਰ ਕੀਤਾ, ਰੋਹਿਨ ਜੋ ਕੈਂਥਲ ਦਾ ਰਹਿਣ ਵਾਲਾ ਤੇ ਇੱਕ ਉਹਦੇ ਨਾਲ ਨਿਖਲ, ਇਹ ਵੀ ਕੈਂਥਲ ਦੇ ਦੋ ਰਹਿਣ। ਇਹਨਾਂ ਅਲੱਗ ਮੁਕੱਦਮਾ ਦਰਜ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਜਾਰੀ ਆ। ਇਸੇ ਲੜੀ ਤਹਿਤ ਇੱਕ ਹੋਰ ਦੋਸ਼ੀ ਜਿਹੜਾ ਅਦਿੱਤਿਆ, ਜੋ ਸ਼ਰਾਬ ਦਾ ਸਮਗਲਿੰਗ ਕਰਦਾ ਸੀ ਡੇਲੀ ਉੱਥੇ, ਇਹਨੂੰ ਛੱਤ ਲੈਣ ਪਿੰਡ ਦੇ ਨੇੜੇ ਤੋਂ ਗ੍ਰਿਫਤਾਰ ਕਰਕੇ ਇਹਦੇ ਤੋਂ 24 ਬੋਤਲਾਂ ਸ਼ਰਾਬ ਜਿਹੜੀ ਆ ਠੇਕਾ ਜਿਹੜੀ ਬਰਾਮਦ ਕੀਤੀ, ਜਿਹਦੇ ਇਹਨਾਂ ਸਾਰਿਆਂ ਕੋਲੇ, ਕਿਸੇ ਕੋਲੇ ਕੋਈ ਲਾਇਸੈਂਸ ਨਾ ਟਰੈਵਲ ਏਜੰਟੀ ਦਾ, ਨਾ ਸੱਟੇ ਸੰਬੰਧੀ ਤੇ ਨਾ ਹੀ ਕਿਨਾਂ ਦਾ ਕੋਈ ਇਹਨਾਂ ਕੋਲੇ ਸ਼ਰਾਬ ਵੇਚਣ ਦਾ ਲਾਇਸੈਂਸ ਸੀਗਾ। ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਆ ਤੇ ਇਹ ਲੜੀ ਜਿਹੜੀ ਹੈ ਕ੍ਰਾਈਮ ਨੂੰ ਰੋਕਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਬਣਾਈ ਹੈ, ਇਹਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ। Thank you.